ਉਹਨਾਂ ਦੇ ਦੀ ਸੁਰਾ ਦੀ ਵੀ ਕੀ ਮਾਉਲਾ ਸਰਦਾਰ ਜੀ ਤੇ ਇਸ ਵਾਰੀ ਸਾਡੇ ਥਾਣੇ ਜਾ ਕੇ ਤੋਂ ਐਸਐਸ ਸੁਖਵੀਰ ਸਿੰਘ ਨੇ ਚੌਂਕ ਖਚੜਾਂ ਦੇ ਇਲਾਕਾ ਲਾਇਆ ਸੀਗਾ ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਸੰਦੀਪ ਸਿੰਘ ਨਾਮ ਦਾ ਵਿਅਕਤੀ ਆ ਸੂਰਪੁਰੀ ਦਾ ਇਹ ਤਿੰਨ ਵਿਅਕਤੀਆਂ ਦੇ ਨਾਲ ਇੱਕ ਖਚੜਾ ਸਾਈਂ ਨੂੰ ਜਾ ਰਿਹਾ ਜਿਨ੍ਹਾਂ ਨੇ ਇੱਕ ਤਾਬਰਤੂ ਬਸਵੰਤ ਚੇੜੀ ਦਾ ਲਾਇਆ ਤੇ ਜੇ ਇਹਨਾਂ ਨੂੰ ਹੁਣੇ ਕਾਬੂ ਕੀਤਾ ਜਾਵੇ ਤਾਂ ਇਹਨਾਂ ਨੂੰ ਤਸਵਾਨ ਮਿਲ ਸਕਦਾ ਹੈ ਜਿਸ ਤੇ ਐਸਐਸ ਸੁਖਵੀਰ ਸਿੰਘ ਨੇ ਸਵੇਤ ਪੁਸਪਾਰਟੀ ਜਾ ਕੇ ਖੱਚੜਾ ਰੋਡ ਨੂੰ ਇਹਨਾਂ ਨੂੰ ਕਾਬੂ ਕੀਤਾ ਅਤੇ ਜਿਨ੍ਹਾਂ ਕੋ ਖੱਚੜਾ ਵਿੱਚ ਲੱਗੇ ਮੋਬਾਈਲ ਟਾਵਰ ਤੋਂ ਕੀਮਤੀ ਸਮਾਨ ਪਿੱਤਲ ਵਗੈਰਾ ਜੋ ਲਾ ਕੇ ਨਜਾਰੇ ਸੰਗ ਇਹਨਾਂ ਨੂੰ ਕਾਬੂ ਕੀਤਾ ਗਿਆ ਇੱਥੋਂ ਦੇ ਇਹ ਤਿੰਨ ਵਿਅਕਤੀ ਹੈ ਜੀ ਸੰਦੀਪ ਸਿੰਘ ਪੁੱਤਰ ਗੁਰਦੀਪ ਸਿੰਘ ਵਸੇ ਸੂਰਪੁਰੀ ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਇਹ ਵੀ ਸੂਰਪੁਰੀ ਤੋਂ ਆ ਪ੍ਰੋਜੈਕਟਿੰਗ ਉਰਫ ਪਾਗੂ ਇਹ ਬੜਾਕ ਤੋਂ ਕੋਈ ਇੱਕ ਰੈਨ ਬੜਾ ਇਹਨਾਂ ਹਾਂਜੀ ਸੰਦੀਪ ਦੇ ਪਹਿਲਾਂ ਐਕਸਰਸਾਈਜ਼ ਦਾ ਪਰਚਾ ਦਰਜਾ ਸ਼ਰਾਬ ਦਾ ਪਰਚਾ ਦਰਜਾ ਅਤੇ ਪ੍ਰਗਟ ਕਰਨ ਦੇ ਖਿਲਾਫ ਲੜਾਈ ਝਗੜੇ ਦੇ ਪਰਚੇ ਦਰਜਾ ਤੇ ਕਾਫੀ ਚੋਰੀਆਂ ਮੰਨਦੇ ਆ ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਜਿਨ੍ਹਾਂ ਵਿੱਚ ਸਿਲੰਡਰ ਦਾ ਹੋਰ ਕੋਈ ਮੋਟਰਾਂ ਲਾਈਆਂ ਆ ਜਿੱਚ ਗੰਨੇ ਪੀਂਟ ਵਾਲੀ ਮਸ਼ੀਨ ਹੁੰਦੀ ਉਹ ਮੰਨੇ ਆ ਉਹਨੂੰ ਪੁਲਿਸ ਰਿਮਾਰਡ ਲਿਆ ਆ ਪੁਲਿਸ ਰਿਮਾਰਡ ਲੈ ਕੇ ਇਹਨਾਂ ਤੋਂ ਹੋਰ ਗ੍ਰਾਮ ਵੀ ਕਰਾਵਾਂਗੇ ਕਿ ਜੋ ਪੁੱਛ ਕੇ ਸਾਹਮਣੇ ਆ ਤੰਦ ਸਜਾਊਗਾ ਇਹ ਸਮਾਨ ਬਰਾਮਦ ਹੋਇਆ ਜੀ ਟਾਵਰਾਂ ਵਾਲਾ ਜੀ ਉਹਦੀ ਕੀਮਤ ਕਿੰਨੀ ਕੁ ਬਚੀ ਗਈ ਹੈ ਕੀਮਤ ਦੇਖੋ ਐਸਟੀਮੇਟ ਲਾਇਆ ਨਹੀਂ ਹੈਗਾ ਆਪਾਂ ਕੋਈ ਕਿਸੇ ਨੂੰ ਬੁਲਾ ਕੇ ਪੁੱਛਦੇ ਹਾਂ ਐਸਟੀਮੇਟ ਲਾਣੇ ਲਈ ਠੀਕ ਹੈ ਠੀਕ ਹੈ ਸਰ ਥੈਂਕ ਯੂ ਸਰ